ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਹੁਤ ਵੱਡਾ ਦਿਨ, ਬਹੁਤ ਜ਼ਿਆਦਾ ਵੱਡਾ, ਮਤਲਬ ਮੈਂ ਕਹਿੰਦਾ ਸਭ ਤੋਂ ਵੱਡਾ ਦਿਨ ਹੈ ਕਿ ਅੱਜ ਸ੍ਰੀ Guru Nanak ਦੇਵ ਜੀ ਦਾ, ਸਾਡੇ ਸੱਚੇ ਪਾਤਸ਼ਾਹ ਦਾ, ਪਹਿਲੇ ਗੁਰੂ ਦਾ ਅੱਜ ਜਨਮ ਦਿਹਾੜਾ। ਉਹਦੀਆਂ ਸਾਰੀ ਸੰਗਤਾਂ, ਸਭ ਲੋਕਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ। ਠੀਕ ਹੈ ਜੀ। ਤੇ ਹੁਣ ਇਹ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਹੋਈ ਹੈ ਤੇ ਅਸੀਂ ਹੁਣ ਮੈਂ ਗੁਰਦੁਆਰੇ ਜਾ ਰਿਹਾ, ਬਾਕੀ ਸਾਰੇ ਮੱਥਾ ਟੇਕ ਆਏ, ਮੈਂ ਥੋੜ੍ਹਾ ਲੇਟ ਹੋ ਗਿਆ ਤੇ ਹੁਣ ਮੈਂ ਮੱਥਾ ਟੇਕਣ ਚੱਲਾ ਆ ਤੇ ਉਸ ਤੋਂ ਬਾਅਦ ਫਿਰ ਕੰਮ ਤੇ ਜਾਣਾ ਕਿਉਂਕਿ ਛੁੱਟੀ ਹੈ ਨਹੀਂ। ਚਲੋ ਕੋਈ ਗੱਲ ਨਹੀਂ। ਤੇ ਫਿਰ ਇਹ ਵਲੌਗ ਨੂੰ ਸ਼ਾਇਦ ਮਨਪ੍ਰੀਤ ਕੰਟੀਨਿਊ ਕਰੇ ਤੇ ਬਾਕੀ ਜਿੱਦਾਂ ਜਿੱਦਾਂ ਦਿਨ ਬੀਤਦਾ ਜਾਏਗਾ, ਜਿੱਦਾਂ ਜਿੱਦਾਂ ਸਮਾਂ ਲੰਘਦਾ ਜਾਏਗਾ, ਉੱਦਾਂ ਉੱਦਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਠੀਕ ਹੈ ਜੀ। ਫਿਲਹਾਲ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਹੋਈ ਹੈ ਤੇ ਹੁਣ ਗੁਰਦੁਆਰੇ ਜਾ ਕੇ ਆਉਂਦੇ ਹਾਂ। ਠੀਕ ਹੈ ਜੀ। ਮੰਮੀ ਵੀ ਚੱਲੇ ਨੇ। ਮੰਮੀ, ਤੁਸੀਂ ਜਾਣਾ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਅੱਜ ਗੁਰੂ ਬਾਬੇ Nanak ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਾਰੀ ਸਮੂਹ ਸੰਗਤ ਨੂੰ, ਬਹੁਤ ਬਹੁਤ ਵਧਾਈਆਂ ਬਾਬੇ Nanak ਦੇ ਜਨਮ ਦਿਨ।
ਹਾਂਜੀ। ਤੇ ਹੁਣ ਚੱਲੇ ਆ ਗੁਰਦੁਆਰੇ ਤੁਸੀਂ?
ਹਾਂ, ਗੁਰਦੁਆਰੇ ਚੱਲੇ ਆ ਹੁਣ।
ਮੈਂ ਚੱਲਾਂ, ਜਾਣਾ?
ਤੁਸੀਂ ਜਾ ਨਾ ਪਹਿਲਾਂ ਮੱਥਾ ਟੇਕ ਆਓ, ਫਿਰ ਮੈਂ ਆ ਰਹੇ ਅਸੀਂ।
ਅੱਛਾ, ਚਲੋ ਠੀਕ ਹੈ।
ਡੈਡੀ ਇੱਕ ਵਾਰ ਜਾ ਆਏ ਸਾਰੇ।
ਅੱਛਾ ਅੱਛਾ, ਚਲੋ ਠੀਕ ਹੈ।
ਵਹਿਣ ਲੁੜੰਦੜੀ ਜਾਏ ਤੇ ਹਟੜੀ ਬਾਜ਼ਾਰ।
ਤੇ ਹੁਣ ਸਾਡੇ ਘਰ ਬਣੀਆਂ ਸੀ ਅੱਜ ਮੂਲੀ ਵਾਲੀਆਂ ਰੋਟੀਆਂ ਤੇ ਦੁਪਹਿਰੀ ਤੇ ਇਹਨਾਂ ਨੇ ਲੰਗਰ ਛਕਣਾ ਤੇ ਮੇਰੇ ਭਾਗਾਂ 'ਚ ਤੇ ਹੈ ਨਹੀਂ ਲੰਗਰ ਅੱਜ।
ਅਸੀਂ ਲੈ ਆਵਾਂਗੇ।
ਹਾਂ, ਚਲੋ ਸ਼ਾਇਦ ਰਾਤ ਨੂੰ ਖਾ ਲਾਂਗੇ, ਹਨਾ। ਤੇ ਫਿਲਹਾਲ ਹੁਣ ਮੂਲੀਆਂ ਵਾਲੀਆਂ ਰੋਟੀਆਂ ਦਹੀਂ ਦੇ ਨਾਲ ਤੇ ਵਧਾਈਆਂ ਦੇ ਦੇ Guru Nanak ਦੇਵ ਜੀ।
ਹਾਂ, ਤੁਹਾਨੂੰ ਵਧਾਈਆਂ ਸਾਰਿਆਂ ਨੂੰ Guru Nanak ਦੇਵ ਜੀ ਦੇ ਜਨਮ ਦਿਨ ਦੀਆਂ, Gurpurab ਦੀਆਂ।
ਹੋਰ ਤੇ ਇੱਧਰ ਮੰਮੀ ਬਣਾ ਰਹੇ ਨੇ ਰੋਟੀ, ਮੂਲੀ ਵਾਲੀਆਂ ਰੋਟੀਆਂ।
ਫੜੋ।
ਤੇ ਮੂਲੀ ਵਾਲੀਆਂ ਰੋਟੀਆਂ ਸਪੈਸ਼ਲ ਮੰਮੀ ਤਾਂ ਬਣਾ ਰਹੇ ਕਿਉਂਕਿ ਮੰਮੀ ਥੋੜ੍ਹੇ ਜ਼ਿਆਦਾ ਵਧੀਆ ਬਣਾ ਲੈਂਦੇ ਨੇ। ਮਨਪ੍ਰੀਤ ਵੀ ਬਣਾ ਲੈਂਦੀ ਹੈ, ਪਰ ਜੋ ਚੀਜ਼ ਮੰਮੀ ਨੇ ਬਣਾਉਣੀ ਐਕਸਪੀਰੀਅੰਸ ਦੇ ਹਿਸਾਬ ਨਾਲ ਉਹ ਤੁਹਾਨੂੰ ਪਤਾ ਹੀ ਹੈ ਵੀ ਫਿਰ ਜ਼ਿਆਦਾ ਵਧੀਆ ਬਣਦੀ, ਤਾਂ ਕਰਕੇ ਮੰਮੀ ਬਣਾ ਰਹੇ ਨੇ ਅੱਜ। ਤੇ ਹੁਣ ਮੈਂ ਖਾ ਕੇ ਤੇ ਕੰਮ ਤੇ ਚਲੇ ਜਾਣਾ। ਅੱਜ ਮੇਰਾ ਮਨ ਬਹੁਤ ਉਦਾਸ ਹੋਇਆ, ਅੱਜ ਗੁਰਦੁਆਰੇ ਗਿਆ ਨਾ ਮੈਂ, ਵੈਸੇ ਤਾਂ ਵਧੀਆ ਲੱਗਿਆ, ਮਤਲਬ ਇੰਨਾ ਆਨੰਦ ਆ ਰਿਹਾ ਸੀ ਨਾ, ਮੈਂ ਹੋਰ ਬਹਿਣਾ ਚਾਹੁੰਦਾ ਸੀ, ਕਿਉਂਕਿ ਆਪਾਂ ਜਦੋਂ Gurpurab ਹੁੰਦਾ ਤੇ 1-2 ਘੰਟੇ 3 ਘੰਟੇ ਹੈ ਨਾ, ਜਿੰਨਾ ਚਿਰ ਵੀ ਉੱਥੇ ਬਹਿ ਹੁੰਦਾ ਤੇ ਅਸੀਂ ਬੈਠੀਦਾ ਹੈ ਨਾ।
ਕਿਉਂ?
ਤੇ ਹੁਣ ਮੈਨੂੰ 15 ਮਿੰਟ 10 ਮਿੰਟ ਦੇ ਵਿੱਚ ਉੱਠ ਕੇ ਆਉਣਾ ਪਿਆ, ਤਾਂ ਕਰਕੇ ਬੜਾ ਬੁਰਾ ਲੱਗ ਰਿਹਾ। ਤੇ ਚਲੋ ਕੋਈ ਗੱਲ ਨਹੀਂ, ਫਿਲਹਾਲ ਰੋਟੀ ਖਾਈਏ ਤੇ ਚੱਲੀਏ, ਬਾਕੀ ਵਲੋਗ ਨੂੰ ਇਹ ਮਨਪ੍ਰੀਤ ਕੰਟੀਨਿਊ ਕਰੇਗੀ। ਠੀਕ ਹੈ ਜੀ।
ਐਨੀਆਂ ਤੇ ਤੁਸੀਂ ਗਲਤੀਆਂ ਕੱਢ ਦਿੰਦੇ ਹੋ ਬਾਅਦ ਵਿੱਚ, ਇਹ ਨਹੀਂ ਵੇਖਿਆ, ਉਹ ਨਹੀਂ ਵੇਖਿਆ।
ਚੱਲ ਕੋਈ ਗੱਲ ਨਹੀਂ, ਬਣਾ ਲਈ ਬਸ।
ਗੁਰਬਾਣੀ ਚੱਲ ਰਹੀ ਹੈ।
ਮਨੀ, ਤੂੰ ਖਾ ਲਈ ਹੈ?
ਕਾਕਾ ਸਾਡਾ ਦੇ ਲਓ ਉਧਰ, ਉਹ ਦੇ ਨੰਗੇ ਪੈਰੀ ਫਿਰੀ ਜਾਣਾ ਇਹਨੇ ਬਸ।
A few moments later.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। ਤੇ ਵਲੋਗ ਦੀ ਸ਼ੁਰੂਆਤ ਉਹ ਤੇ ਪਹਿਲਾਂ ਹੀ ਹੋ ਚੁੱਕੀ ਹੈ, ਸਵਾਗਤ ਵੀ ਤੁਹਾਡਾ ਹੋ ਚੁੱਕਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵੀ Gurpurab ਦੀਆਂ, Guru Nanak ਦੇਵ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ, ਵਧਾਈਆਂ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ। ਚੱਲ ਤੂੰ ਵੀ ਕਰ ਦੇ ਕਾਕੇ।
ਸਤਿ ਸ਼੍ਰੀ ਅਕਾਲ।
ਹਾਂ, ਕਹਿ ਵਧਾਈਆਂ ਤੁਹਾਨੂੰ Guru Nanak ਦੇਵ ਜੀ ਦੇ ਜਨਮ ਦਿਨ ਦੀਆਂ।
ਤੂੰ ਕਹੀ ਲੈ, ਕਹੀ ਲੈ।
ਤੁਸੀਂ ਕਹਿ ਤੇ ਦਿੱਤਾ।
ਚਲੋ ਨਾ, ਤੂੰ ਕਹਿ ਮਨ।
ਤੂੰ ਵੀ ਕਹਿ ਦੇ ਨਾ।
ਹਾਂ।
ਤੁਹਾਨੂੰ ਵੀ ਵਧਾਈਆਂ।
ਹਾਂ, ਪਹਿਲਾਂ ਹੀ ਦਵਾਈਆਂ ਕਹਿੰਦੀ ਹੁੰਦੀ ਸੀ, ਮੈਂ ਤਾਂ ਕਿਹਾ ਸੀ ਵੀ ਤੂੰ ਸਪੈਸ਼ਲ ਬੋਲ।
ਮਨ ਤੂੰ ਵੀ ਕਹਿ ਬਾਬੇ Nanak ਦੇ ਜਨਮ ਦਿਨ ਦੀਆਂ ਵਧਾਈਆਂ।
ਤੇ ਹੁਣ ਇੱਥੇ ਅਸੀਂ ਸਾਰੇ ਤਿਆਰ ਆ, ਮੰਮੀ ਵੀ ਤਿਆਰ ਨੇ ਤੇ ਚੁੰਨੂ ਕੇ ਨੰਨੂ ਇਹ ਸਾਰੇ ਬੱਚੇ ਤਿਆਰ ਨੇ। ਆ ਦੇਖੋ ਇੱਧਰ ਬੈਠੇ ਹੋਏ ਨੇ, ਉਧਰ ਮੁਸਕਾਨ ਵੀ ਰੈਡੀ ਹੈ, ਡੈਡੀ ਵੀ ਬਸ ਸ਼ਰਟ ਪਾ ਰਹੇ ਨੇ। ਤੇ ਹੁਣ ਅਸੀਂ ਚੱਲੇ ਆ Gurudwara ਸਾਹਿਬ ਸਾਰੇ ਜਣੇ ਮੱਥਾ ਟੇਕਣ ਵਾਸਤੇ। ਤੁਸੀਂ ਵੀ ਸਾਰੇ ਜ਼ਰੂਰ ਜਾਇਓ। ਤੇ ਬਾਕੀ ਹੁਣ ਤੁਹਾਨੂੰ Gurudwara ਸਾਹਿਬ ਦੀ ਬਹੁਤ ਵਧੀਆ ਤਰੀਕੇ ਨਾਲ ਸਜਾਵਟ ਹੋਈ ਹੈ, ਉੱਥੇ ਬੜਾ ਵਧੀਆ ਸੈਲੀਬ੍ਰੇਸ਼ਨ ਹੁੰਦਾ, ਉਹ ਤੁਹਾਨੂੰ ਵਿਖਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਹੋ ਰਿਹਾ। ਅਸੀਂ ਵੈਸੇ ਹਰ ਸਾਲ ਜਾਂਦੇ ਹਾਂ ਇੱਦਾਂ ਹੀ, ਹੈ ਨੰਨੇ?
ਹਾਂਜੀ।
ਹਾਂਜੀ, ਕਿਆ ਵਧਾਈਆਂ ਤੁਹਾਨੂੰ।
ਵਧਾਈਆਂ ਤੁਹਾਨੂੰ ਵੀ।
ਆਇਆ ਬਾਅਦ ਚ।
ਭੇਟਿਆਂ ਵਾਲੇ ਸਿੰਘ ਦੇ ਚਿਹਰੇ ਪਾਈ। ਫਿਰ ਸਾਰੀਆਂ ਹੀ ਭੈਣਾਂ ਨੇ ਗੱਜ ਵੱਜ ਕੇ ਪਾਤਸ਼ਾਹ ਜੀਆਂ ਦੇ ਸਭ ਦੇ ਵਿੱਚ ਹਾਜ਼ਰੀ ਲਾਈ। ਜੇ ਸਾਧ ਸੰਗਤ ਆਪਾਂ ਆਪਣੇ ਕੰਮਾਂ ਕਾਰਾਂ ਤੋਂ ਸੰਕੋਚ ਕਰਕੇ, ਕੰਮਾਂ ਕਾਰਾਂ ਨੂੰ ਛੱਡ ਕੇ, ਘਰ ਦੇ ਆਨੰਦ ਨੂੰ ਛੱਡ ਕੇ ਪਹੁੰਚੇ ਹਾਂ, ਤਾਂ ਖੇਚਲ ਕਰੀਏ, ਆਪਣੇ ਮਨ ਨੂੰ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਨਾਲ ਜੋੜੀਏ ਤੇ ਸਾਧ ਸੰਗਤ ਪ੍ਰੇਮ ਦੇ ਨਾਲ ਪੜ੍ਹੀਏ ਸਾਰੇ।
ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਕਾ ਜੈਕਾਰ ਖਾਲਸਾ ਸਾਹਿਬ। ਬੋਲਣਾ ਜੀ, ਬੋਲਣਾ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦੀ ਰਾਖੀ ਆਪ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਪਿਤਾ ਜੀ ਸ੍ਰੀ ਨਨਕਾਣਾ ਸਾਹਿਬ, ਹੋਰ ਗੁਰਦੁਆਰਿਆਂ ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ।
ਬਣਾਓ ਨਾ।
ਹੇ ਹੇ।
ਮੈਨੂੰ ਤਾਂ ਮਜ਼ਾ ਆ ਰਿਹਾ।
ਮਜ਼ਾ ਆ ਰਿਹਾ ਤੈਨੂੰ?
ਪਹਿਲੀ ਵਾਰ ਮੈਂ ਫੁੱਲਝੜੀ ਚਲਾ ਲਿਆ। ਮੇਰੀ ਤਾਂ ਹੁਣ ਰਹਿ ਗਈ ਸੀ।
ਕਰ ਲਓ।
ਮੇਰੀ ਤੇ ਅੱਧੀ ਰਹਿ ਗਈ।